ਤੇ ਕੋਈ ਵੀ ਪੱਥਰ ਵੱਟਾ ਨਾ ਮਾਰੇ। ਜੇ ਕੋਈ ਮਾਰਦਾ ਤੇ ਉਹਦੀ ਤੁਰੰਤ ਜਿਹੜੀ ਆ ਸੂਚਨਾ ਸਾਨੂੰ ਅਤੇ ਰੇਲਵੇ ਸਟੇਸ਼ਨ ਬਟਾਲਾ ਤੇ ਦਿੱਤੀ ਜਾਵੇ। ਜੇ ਕੋਈ ਨਹੀਂ ਫੇਰ ਵੀ ਬਾਜ਼ ਆਉਂਦਾ ਤੇ ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ, ਮੁਕੱਦਮਾ ਦਰਜ ਕਰਕੇ ਜੇਲ੍ਹ ਭੇਜਾਂਗੇ। ਤੁਸੀਂ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਕੋਈ ਮੈਟਰ ਆ। ਇਹ ਕਰਕੇ ਰੇਲਵੇ ਜਿਹੜੀ ਪ੍ਰਾਪਰਟੀ ਹੈ, ਇਹ ਆਪਣੀ ਪ੍ਰਾਪਰਟੀ ਸਮਝਣੀ, ਜਿਸ ਦਾ ਆਪਣਾ ਹੀ ਨੁਕਸਾਨ ਹੈ ਜੀ। ਇਹ ਕਰਕੇ ਤੁਸੀਂ ਬੱਚਿਆਂ ਨੂੰ, ਆਪਣੇ ਆਂਢ ਗੁਆਂਢ 'ਚ ਸਾਰਿਆਂ ਨੂੰ ਦੱਸਣਾ। ਇਹ 'ਚ ਯਾਤਰੀਆਂ ਦਾ ਨੁਕਸਾਨ ਹੁੰਦਾ, ਕਈਆਂ ਨੂੰ ਸੱਟਾਂ ਲੱਗੀਆਂ ਨੇ। ਹੋ ਸਕਦਾ ਕੋਈ ਆਪਣਾ ਹੀ ਰਿਸ਼ਤੇਦਾਰ ਭੈਣ ਭਰਾ ਵਿੱਚ ਬੈਠਾ ਹੋਏ, ਫਿਰ ਵੀ ਕੋਈ ਬੰਦੇ ਇਹੋ ਜਿਹੇ ਹੁੰਦੇ ਸ਼ਰਾਰਤੀ ਅਨਸਰ, ਨਹੀਂ ਨਾ ਬਾਜ਼ ਆਉਂਦੇ ਤੇ ਫਿਰ ਅਸੀਂ ਉਹਦੇ ਖਿਲਾਫ।
ਸਾਡੀ ਟੀਮ ਪਹੁੰਚੀ ਹੈ ਜੀ ਫਾਟਕ ਮੁਰਗੀ ਮਹੱਲਾ ਬਟਾਲਾ ਵਿਖੇ, ਜਿੱਥੇ ਅੱਜ ਰੇਲਵੇ ਪੁਲਿਸ ਵੱਲੋਂ ਇੱਕ ਜਾਗਰੂਕ ਸੈਮੀਨਾਰ ਲਗਾਇਆ ਗਿਆ ਹੈ। ਇੱਥੇ ਇਹਨਾਂ ਨੇ ਸਖਤ ਹਦਾਇਤਾਂ ਦਿੰਦੇ ਹੋਏ ਲੋਕਾਂ ਨੂੰ ਅਵੇਅਰ ਰਹਿਣ ਵਾਸਤੇ ਕਿਹਾ ਹੈ ਔਰ ਨਾਲ ਹੀ ਲੋਕਾਂ ਨੂੰ ਇਹ ਆਪਣੀ ਸੁਰੱਖਿਆ ਲਈ ਜੋ ਨਿਯਮ ਰੇਲਵੇ ਅ, ਵੱਲੋਂ ਬਣਾਏ ਗਏ ਹਨ, ਉਹਨਾਂ ਨੂੰ ਵੀ ਪਾਲਣਾ ਕਰਨ ਵਾਸਤੇ ਕਿਹਾ ਆ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਉਹਨਾਂ ਨੇ ਕਿਹੜੇ-ਕਿਹੜੇ ਅ, ਨਿਯਮਾਂ ਦਾ ਪਾਲਣ ਕਰਨ ਲਈ ਕਿਹਾ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਆਪਣਾ?
ਮੇਰਾ ਨਾਮ ਏਐਸਆਈ ਸਤਪਾਲ ਜੀ, ਚੌਕੀ GRP ਬਟਾਲਾ ਤੋਂ ਅਸੀਂ ਆਏ ਹਾਂ, ਨਾਲ ਸਾਡੇ ਇੰਚਾਰਜ ਸਾਹਿਬ ਏਐਸਆਈ ਸੁਖਵਿੰਦਰ ਸਿੰਘ ਜੀ। ਅੱਜ ਅਸੀਂ ਇੱਥੇ ਆਪਣੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਸ਼੍ਰੀਮਤੀ ਸ਼ਸ਼ੀ ਪ੍ਰਭਾ ਜੀ, GRP ਪੰਜਾਬ ਦੇ ਹੁਕਮਾਂ ਅਤੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਆਏ ਹਾਂ। ਤੇ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਰੇਲ ਗੱਡੀਆਂ ਆਉਂਦੀਆਂ ਜਾਂਦੀਆਂ ਤੇ ਪੱਥਰ ਵੱਟੇ ਮਾਰਨ ਦੀਆਂ ਘਟਨਾਵਾਂ 'ਚ ਥੋੜ੍ਹਾ ਵਾਧਾ ਹੋਇਆ ਹੈ। ਤੇ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਇੱਥੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਕੱਠੇ ਹੋਏ ਹਾਂ। ਇਹਨਾਂ ਹੁਕਮ ਫਰਮਾਇਆ ਕਿ ਰੇਲਵੇ ਲਾਈਨਾਂ ਦੇ ਨਾਲ ਨਾਲ ਜੋ ਵੀ ਗਲੀ ਮੁਹੱਲੇ ਲੱਗਦੇ ਨੇ, ਉੱਥੇ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਆਪਣੇ ਬੱਚਿਆਂ ਨੂੰ ਜਾਗਰੂਕ ਕਰਨ ਵੀ ਆਉਂਦੇ ਜਾਂਦੇ ਰੇਲ ਗੱਡੀਆਂ ਤੇ ਪੱਥਰ ਵੱਟੇ ਨਾ ਮਾਰਨ, ਕਿਉਂਕਿ ਇਹਦੇ 'ਚ ਜਿਹੜਾ ਰੇਲ ਦਾ ਨੁਕਸਾਨ ਆ ਤੇ ਪੈਸੰਜਰਾਂ ਦਾ ਨੁਕਸਾਨ ਵੀ ਹੁੰਦਾ ਹੈ। ਤੇ ਇਹ ਨੁਕਸਾਨ ਜਿਹੜਾ ਰੇਲਵੇ ਪ੍ਰਾਪਰਟੀ ਜਿਹੜੀ ਆ, ਆਪਣੀ ਹੀ ਪ੍ਰਾਪਰਟੀ ਆ, ਆਪਣਾ ਹੀ ਨੁਕਸਾਨ। ਤੇ ਜੇ ਕੋਈ ਫਿਰ ਵੀ ਸ਼ਰਾਰਤੀ ਅਨਸਰ ਬਾਜ਼ ਨਹੀਂ ਆਉਂਦਾ ਤੇ ਲੋਕਾਂ ਨੂੰ ਜ- ਕਿਹਾ ਗਿਆ ਕਿ ਉਹਦੀ ਸੂਚਨਾ ਜਿਹੜੀ ਆ ਤੁਰੰਤ ਮਤਲਬ ਸਾਨੂੰ ਰੇਲਵੇ ਪੁਲਿਸ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਉਹਦੇ ਖਿਲਾਫ ਸਖਤ ਐਕਸ਼ਨ ਲੈ ਸਕੀਏ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕਰੀਏ।
ਅ, ਸਰ, ਜਿਹੜੇ ਇਹ ਰੇਲ ਰੇਲਵੇ ਦੀ ਲਾਈਨ ਦੀ ਸੁਰੱਖਿਆ ਦੇ ਹੈਗੇ ਨੇ ਤੇ ਇਹਨਾਂ ਵਾਸਤੇ ਕੋਈ ਅ, ਮੁਲਾਜ਼ਮ ਜਾਂ ਕੋਈ ਤੁਹਾਡੇ ਵੱਲੋਂ ਕੋਈ ਗਾਰਡ ਪਾਰਟਿਕੂਲਰਲੀ ਇੱਥੇ ਅ, ਨਿਯੁਕਤ ਕੀਤੀ ਗਈ ਹੈ?
ਨਹੀਂ, ਗਾਰਡ ਨਹੀਂ ਜੀ ਨਿਯੁਕਤ ਕੀਤੀ ਗਈ। ਇਹ ਸਾਡੀ ਰਾਤ ਨੂੰ ਨਾ ਟਰੈਕ ਗਸ਼ਤ ਚੱਲਦੀ ਆ, ਬੀਟਾਂ ਬਣੀਆਂ ਹੋਈਆਂ ਨੇ ਤੇ ਟਰੈਕ ਦੀ ਸੁਰੱਖਿਆ ਵਾਸਤੇ, ਟ੍ਰੇਨਾਂ ਦੀ ਸੁਰੱਖਿਆ ਵਾਸਤੇ ਟਰੈਕ ਡਿਊਟੀ ਜਿਹੜੀ ਆ ਬਾਰਾਂ ਘੰਟੇ ਰਾਤ ਚੱਲਦੀ ਹੈ। ਤੇ ਰੇਲਵੇ ਦੇ ਮਹਿਕਮੇ ਵੱਲੋਂ ਵੀ ਆਪਣੇ ਜਿਹੜੇ ਆ ਗੈਂਗਮੈਨ ਲਗਾਏ ਜਾਂਦੇ ਆ ਟਰੈਕ ਦੀ ਸੁਰੱਖਿਆ ਵਾਸਤੇ ਤੇ ਮੇਨਟੇਨੈਂਸ ਵਾਸਤੇ।
ਜੀ, ਸਾਡੇ ਨਾਲ ਰੇਲਵੇ ਪੁਲਿਸ ਅਧਿਕਾਰੀ, ਜਿਨ੍ਹਾਂ ਨੇ ਇੱਥੇ ਮੁਰਗੀ ਮਹੱਲਾ ਬਟਾਲਾ ਵਿਖੇ ਲੋਕਾਂ ਨੂੰ ਰੇਲਵੇ ਦੇ ਨਿਯਮਾਂ ਤੋਂ ਜਾਣੂ ਕਰਾਉਂਦੇ ਹੋਏ ਉਹਨਾਂ ਨੂੰ ਜਾਗਰੂਕ ਕੀਤਾ।
ਅਤੇ ਉਹਨਾਂ ਨੂੰ ਆਪਣੀ ਸੁਰੱਖਿਆ ਕਰਨ ਲਈ ਪ੍ਰੇਰਿਤ ਕੀਤਾ। ਦੇਖਦੇ ਰਹੋ ਚੈਨਲ The RN News.